ਮੈਂ ਤੁੜਾ ਲਿਆ, ਤੁਹਾਡੇ ਵੀ ਏਦਾਂ ਹੀ ਮਰ ਜਾ, ਤੁਹਾਡੇ ਵੀ ਏਦਾਂ ਹੀ ਮਰ ਜਾਣ। ਮੈਂ ਤੁਹਾਡੇ ਮਰ ਗਏ, ਤੁਹਾਡੇ ਵੀ ਏਦਾਂ ਹੀ ਮਰ ਜਾਣ।
ਵੇਖ ਲਓ ਵੀਰ, ਦੋਵੇਂ ਭਰਾ ਟੀਕਾ ਲਾ ਕੇ ਮਰ ਗਏ ਜੇ।
ਹਾਏ ਹਾਏ ਹਾਏ, ਤੁੜਾਂ ਦਿਆਂ ਨੇ ਮਾਰਤੇ।
ਤੁੜਾਂ ਤੋਂ ਨਸ਼ਾ ਲਿਆਉਂਦੇ ਜੇ। ਇੱਕ ਦੋ ਪਿੰਡ ਹੋ ਰਿਹਾ ਇੱਧਰ ਆ ਫੇਲੋਕੀ, ਫੇਲੋਕਿਆਂ ਤੋਂ ਵੀ ਵੀਰ ਮਿਲਦਾ ਜੇ।
ਹਾਏ ਹਾਏ ਹਾਏ, ਫੇਰ ਲੋਕੀ ਤੁੜਾਂ ਦਾ ਕੱਖ ਹੀ ਨਾ ਰਵੇ।
ਇਹ ਕੰਮ ਨਾ ਕਰੋ ਵੀਰ ਕੋਈ ਵੀ।
ਭੈਣ ਜੀ, ਕੀ ਨਾਮ ਤੁਹਾਡਾ?
ਰਮਨਦੀਪ ਕੌਰ।
ਕਿਹੜਾ ਪਿੰਡ ਹੈ ਜੀ?
ਚਮਾਰਾ।
ਤੇ ਜਿਹੜੇ ਨੌਜਵਾਨਾਂ ਦੀ ਮੌਤ ਹੋਈ ਆ, ਕੀ ਲੱਗਦਾ ਤੁਹਾਡੇ?
ਇੱਕ ਮੇਰਾ ਹਸਬੈਂਡ ਆ ਤੇ ਇੱਕ ਮੇਰਾ ਦਿਓਰ ਆ।
ਕੀ ਕਾਰਨ ਬਣਿਆ ਮੌਤ ਦਾ?
ਚਿੱਟਾ ਲਾਇਆ ਉਹਨਾਂ ਨੇ।
ਸਰਕਾਰ ਤੇ ਕਹਿ ਰਹੀ ਹੈ ਵੀ ਚਿੱਟਾ ਬੰਦ ਕਰਤਾ ਹੈ।
ਨਹੀਂ ਬੰਦ। ਝੂਠ ਮਾਰ।
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਜੀ?
ਇਹੀ ਕਿ ਜੋ ਮੇਰੇ ਨਾਲ ਹੋਇਆ ਕਿਸੇ ਹੋਰ ਨਾਲ ਨਾ ਹੋਵੇ।
ਬੱਚੇ ਕਿੰਨੇ ਹੈ ਤੁਹਾਡੇ?
ਬੱਚੇ ਦੋ ਬੇਟੀਆਂ, ਇੱਕ ਆ ਵਾ ਤੇ ਇੱਕ ਆ ਵਾ।
ਹੁਣ ਘਰ ਵਿੱਚ ਕਮਾਉਣ ਵਾਲਾ ਕੌਣ ਹੈ?
ਕੋਈ ਨਹੀਂ।
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਜੀ?
ਇਹੀ ਮੰਗ ਕਰਦੇ ਆ ਕਿ ਮੇਰੀਆਂ ਦੋ ਬੱਚੀਆਂ, ਮੇਰੇ ਤੋਂ ਰਹਿ ਕੁਛ ਨਹੀਂ ਗਿਆ। ਹਸਬੈਂਡ ਦੀ ਵੀ ਮੌਤ ਹੋ ਗਈ, ਦਿਓਰ ਦੀ ਵੀ ਹੋ ਗਈ, ਹੁਣ ਮੇਰੇ ਕੋਲ ਕੁਛ ਨਹੀਂ ਹੈਗਾ।
ਜਿਹੜੇ ਘਰ 'ਚ ਤੁਸੀਂ ਰਹਿੰਦੇ, ਤੁਹਾਡਾ ਘਰ ਆਪਣਾ?
ਆਪਣਾ।
ਲੈਂਟਰ ਲੂੰਟਰ ਪਿਆ ਕੇ ਕੱਚੇ ਹੀ ਘਰ ਹੈ?
ਨਹੀਂ, ਕੱਚਾ।
ਕੱਚੇ ਘਰ ਹੀ ਆ।
ਕੱਚਾ ਘਰ ਹੀ।
ਜਿਹੜਾ ਨਸ਼ਾ ਇਹਨਾਂ ਕੀਤਾ ਵਾ, ਤੁਹਾਡੇ ਪਿੰਡੋਂ ਮਿਲ ਜਾਂਦਾ ਕਿ ਜਾਂ ਬਾਹਰੋਂ ਕਿਤੇ ਲੈ ਜਾਂਦੇ?
ਨਹੀਂ, ਬਾਹਰੋਂ ਹੀ ਮਿਲਦਾ, ਬਾਹਰੋਂ ਕੋਈ ਦੇ ਕੇ ਜਾਂਦੇ ਇਹਨਾਂ ਨੂੰ, ਮੁੰਡੇ ਮੰਡੇ ਦਾ ਫੋਨਾਂ ਫਾਨਾਂ ਤੇ ਲੈ ਲੈਂਦੇ ਆ।
ਨਹੀਂ ਨਹੀਂ, ਬਾਹਰੋਂ
ਅੱਛਾ, ਮਤਲਬ ਤੁਹਾਡੇ ਪਿੰਡ ਡਿਲੀਵਰੀ ਹੋ ਜਾਂਦੀ ਆ, ਪਿੰਡ 'ਚ ਫੜਾ ਜਾਂਦੇ ਆ।
ਹਾਂਜੀ, ਪਿੰਡ 'ਚ ਫੜਾ ਜਾਂਦੇ ਆ।
ਘਰੀ ਆ ਕੇ ਦੇ ਜਾਂਦੇ। ਆਹੋ, ਰਣਜੀਤ ਕੌਰ।
ਕੀ ਨਾਮ ਤੁਹਾਡਾ ਭੈਣ ਜੀ? ਪਿੰਡ ਕਿਹੜਾ ਜੀ?
ਜਾਂ ਮਾਰਾ।
ਇਹ ਨੌਜਵਾਨ ਜਿਹੜੀ ਮੌਤ ਹੋਈ ਆ, ਕੀ ਲੱਗਦਾ ਤੁਹਾਡਾ?
ਮੇਰੇ ਪੁੱਤ ਹੀ।
ਕਿੱਦਾਂ ਮੌਤ ਹੋਈ ਨਾ?
ਇਹ ਵੀਰ ਜੀ ਨੇ ਤੁੜਾਂ ਦੇ ਵਿੱਚੋਂ ਨਸ਼ਾ ਆਇਆ ਵਾ, ਦੋ ਮੁੰਡੇ ਦੇ ਕੇ ਗਏ ਆ ਤੇ ਦਸ ਹਜ਼ਾਰ ਰੁਪਈਆ ਲੈ ਗਏ, ਨਸ਼ਾ ਦੇ ਗਏ ਤੇ ਰਾਤ ਇੱਕ ਪੀ ਕੇ ਤੇ ਇੱਕ ਲਾ ਕੇ ਟੀਕੇ ਮੁੱਕ ਗਏ।
ਹਾਂ, ਇਹਨਾਂ ਪਹਿਲੋਂ ਛੱਡਿਆ ਹੋਇਆ ਸੀ, ਓਵਰਡੋਜ਼ ਜ਼ਿਆਦਾ ਹੋ ਗਈ।
ਹਾਂਜੀ ਹਾਂਜੀ, ਘਰੇ ਰਹਿੰਦੇ ਸੀ, ਹੁਣ ਵ- ਵਹੁਟੀ ਵੀ ਗਵਾਹ, ਘਰ ਰਹਿੰਦੇ ਸੀ।
ਕੰਮ ਕਰ ਕੀ ਕਰਦੇ?
ਕੰਮ ਕੋਈ ਨਹੀਂ, ਰੈਸਟ ਹੀ ਘਰੇ ਰੱਖੇ।
ਇਹਨਾਂ ਨੇ ਘਰ ਵਿੱਚ ਕੇ ਘਰ।
ਕਿੰਨੇ ਬੱਚੇ?
ਘਰ ਵੇਚਿਆ ਉਹਨਾਂ।
ਅੱਛਾ, ਘਰ ਹੀ ਵੇਚਤਾ।
ਘਰ ਵੇਚ ਕੇ ਤੇ ਖੁੱਲਾ ਪੈਸਾ ਲੋਕਾਂ ਉਹਨਾਂ ਨੂੰ ਤੁੜਾਂ ਵਾਲਿਆਂ ਨੂੰ ਵੀ ਇਹਨਾਂ ਕੋਲ ਖੁੱਲਾ ਪੈਸਾ, ਉਹ ਵੀਹ ਵੀਹ ਹਜ਼ਾਰ ਦੀ ਸਮੈਕ ਵੀ ਘਰੇ ਦੇ ਜਾਂਦੇ, ਇਹਨਾਂ ਨੂੰ ਨਹੀਂ ਜਾਣਾ ਪੈਂਦਾ।
ਮਤਲਬ ਘਰ ਵੇਚ ਕੇ ਤੇ ਸਿਰਫ ਸਮੈਕ ਹੀ ਪੀਤੀ ਹੈ।
ਹਾਂਜੀ ਭਾਜੀ, ਇਹ ਵਿਚਾਰੀ ਦੋ ਬੱਚੇ ਆ, ਇਹ ਵਿਚਾਰੀ ਸਰਕਾਰ ਨੇ ਅੱਖਾਂ ਮੀਟੀਆਂ, ਸਰਕਾਰ ਕੁਛ ਨਹੀਂ ਕਰਦੀ। ਸਾਡੇ ਪਿੰਡ ਮੈਂਬਰ ਸਰਪੰਚ ਇਧਰੋਂ ਬੰਦਾ ਫੜ ਕੇ ਜਾਂਦੇ ਤੇ ਅਗਲੇ ਦਿਨ ਮੈਂਬਰ ਸਰਪੰਚ ਛੁਡਾ ਲਿਆਉਂਦੇ। ਤੇ
ਪਰ ਸਰਕਾਰ ਤੇ ਕਹਿ ਰਹੀ ਹੈ ਨਸ਼ਾ ਵਿਕਦਾ ਨਹੀਂ ਪੰਜਾਬ 'ਚ।
ਨਾ ਨਾ, ਚੋਰੀ ਸਾਡੇ ਪਿੰਡ ਵਾਧੂ ਹੁੰਦੀ, ਦਿਨੇ ਸਾਡੇ ਸਿਲੰਡਰ ਲਾਹ ਕੇ ਮੁੰਡੇ ਲੈ ਜਾਂਦੇ।
ਇਹਨਾਂ ਨਸ਼ਾ ਤੁਹਾਡੇ ਪਿੰਡ 'ਚ ਹੀ ਹੈ।
ਹਾਂਜੀ, ਸਾਡੇ ਪਿੰਡ ਸਭ ਕੁਛ ਗੋਲੀ ਗੱਟਾ ਵਿਕਣ ਡਿਆ ਫੁੱਲ।
ਉਮੀਦ ਕਰ ਸਕਦੇ ਹਾਂ ਆਮ ਆਦਮੀ ਪਾਰਟੀ ਕੋ ਵੀ ਸਾਢੇ ਤਿੰਨ ਸਾਲ, ਚਾਰ ਸਾਲ ਇਹਨਾਂ ਦੇ ਹੋ ਗਏ, ਕਹਿੰਦੇ ਸੀ ਨਸ਼ਾ ਕਰਕੇ ਆਏ ਸੀ ਜਿਹੜੇ,
ਨਹੀਂ, ਉਹਨਾਂ ਨੇ ਵੀਰ ਜੀ ਉਹਨਾਂ ਨੇ ਕੁਛ ਨਹੀਂ ਸਾਨੂੰ ਬੋਲਿਆ, ਕੁਛ ਨਹੀਂ ਦਿੱਤਾ ਇਹਨਾਂ ਨੇ। ਇਹਨਾਂ ਨੇ ਸਾਡੋਂ ਸਾਡੇ ਮੁੰਡੇ ਸਾਡੇ ਘਰ ਖਾ ਗਏ, ਸਾਡੇ ਪੁੱਤ ਖਾ ਗਏ। ਸਰਕਾਰਾਂ ਨੇ ਸਰਕਾਰਾਂ ਕਰਾਉਣ ਡੀਆਂ, ਕੁੱਤੀ ਚੋਰ ਇੱਕ ਰਲੀ ਆ।
ਪਰ ਉਹਨਾਂ ਦਾ ਕਹਿਣਾ ਵੀ ਨਸ਼ਾ ਪੰਜਾਬ ਦੇ ਵਿੱਚ ਬੰਦ।
ਹਾਂਜੀ, ਨਸ਼ਾ ਬੰਦ ਕਰਨ ਜੋਗੇ ਆਹ ਹੀ ਨੋਹ ਨੂੰ ਕਾਹਦਾ ਹੌਸਲਾ ਦਈਏ? ਨਾ ਸਾਡੀ ਪੈਲੀ ਨਾ ਸਾਡਾ ਬੰਨਾ, ਅਸੀਂ ਇਹਨਾਂ ਨੂੰ ਕੀ ਆਖੀਏ? ਕਾਹਦੇ ਸਿਰ ਤੇ ਬੱਚੇ ਪਾਲੂ? ਹੁਣ ਸਰਕਾਰ ਆਊ ਦਊ ਕੁਛ।
ਪਿੰਡ ਦੇ ਵਿੱਚ ਕੋਈ ਪੁੱਛਦਾ ਨਹੀਂ, ਇੱਥੇ ਆਣ ਕੇ ਆਵਾਜ਼ ਨਹੀਂ ਕੋਈ ਪੁੱਛਦਾ। ਮੈਂਬਰ ਸਰਪੰਚ ਮੀਂਹ ਪਏ, ਹਾੜ ਆਏ, ਕੋਠੇ ਡੇਪੇ, ਬਾਲੇ ਡੇਪੇ, ਕਿਸੇ ਨੇ ਪੁੱਛਿਆ? ਉਹਨਾਂ ਥਾਂ ਨਹੀਂ ਵੇਚ ਕੱਤਿਆ, ਬਾਰਡਰ ਗਾਲੇ ਰਹਿਣ ਨਹੀਂ ਦਿੱਤੇ ਉਹਨਾਂ, ਸਾਰਾ ਨਸ਼ਾ ਕਰਕੇ ਹੀ ਮੁੱਕੇ ਆਪ ਜਿੰਨਾ ਨਹੀਂ ਹੈਗਾ ਇਹ। ਹੁਣ ਇਹ ਵਿਚਾਰੀ ਧੀਆਂ ਲੈ ਕੇ ਦੱਸੋ ਵੀ ਇਹ ਕਿੱਥੇ, ਨਾ ਇਹ ਗਾਂਹ ਜੋਗੀ ਨਾ ਇਹ ਪਛਾਂ ਜੋਗੀ, ਇਹ ਕਿਹੜੇ ਖੂਹ ਚ ਪਊਗੀ? ਹੁਣ ਇਹਨੂੰ ਕੋਈ ਕ- ਮੈਂ ਮੈਂ ਆਪ, ਮੇਰਾ ਵੀ ਬੰਦਾ ਸਿਰ ਤੇ ਨਹੀਂ, ਇਹਦੇ ਇਹਨੂੰ ਸਹਾਇਤਾ ਦਿੱਤੀ ਜਾਵੇ, ਜਿਹੜੇ ਇਹਦੀਆਂ ਬੱਚੀਆਂ ਫ੍ਰੀ ਪੜ੍ਹਨ, ਇਹਨਾਂ ਦੇ ਬੱਚਿਆਂ ਦੀ ਪੈਨਸ਼ਨ ਲੱਗੇ, ਇਹਦੀ ਲੱਗੇ, ਇਹਨਾਂ ਨੂੰ ਸਹੂਲਤ ਦਿੱਤੀ ਜਾਵੇ ਤੇ ਆਪਦੇ ਬੱਚੇ ਪੜ੍ਹਾਵੇ ਲਿਖਾਵੇ ਕਰੇ।
ਕੀ ਨਾਮ ਭੈਣ ਜੀ ਤੁਹਾਡਾ?
ਦੇਵੀ ਕੁਮਾਰੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਸਰਹਾਲੀ ਕਲਾਂ, ਅਸੀਂ ਅੱਜ ਪਿੰਡ ਜਾਮਾ ਰਾਏ ਆਏ ਆ।
ਜਿਹੜੇ ਨੌਜਵਾਨਾਂ ਦੀ ਅੱਜ ਡੈਥ ਹੋਈ ਆ, ਤੁਹਾਡੇ ਕੀ ਲੱਗਦੇ?
ਉਹ ਮੇਰਾ ਭਰਾ ਹੀ ਲੱਗਦਾ ਸੀ।
ਤੁਹਾਡੇ ਭਰਾ ਲੱਗਦੇ ਸੀ?
ਹਾਂਜੀ, ਰਿਸ਼ਤੇਦਾਰਾਂ ਚੋਂ।
ਕੀ ਕਾਰਨ ਬਣਿਆ ਉਹਨਾਂ ਦੀ ਮੌਤ ਦਾ?
ਉਹਨਾਂ ਦੀ ਮੌਤ ਦਾ ਕਾਰਨ ਦੋਨਾਂ ਭਰਾਵਾਂ ਨੇ ਟੀਕਾ ਲਾਇਆ ਸੀ, ਓਵਰਡੋਜ਼ ਦੇ ਨਾਲ ਦੋਨਾਂ ਭਰਾਵਾਂ ਦੀ ਮੌਤ ਹੋਈ ਆ। ਪਹਿਲਾਂ ਇਹਨਾਂ ਦਾ ਜਿਹੜਾ ਵੱਡਾ ਭਰਾ ਸੀ, ਉਹ ਵੀ ਇਸ ਤਰ੍ਹਾਂ ਹੀ ਨਸ਼ਿਆਂ ਦੇ ਕਾਰਨ ਹੀ ਉਹਦੀ ਪਹਿਲਾਂ ਮੌਤ ਹੋ ਚੁੱਕੀ ਆ। ਹੁਣ ਅੱਜ ਇਹ ਦੋਨੇ ਸਕੇ ਭਰਾ ਜਿਹੜੇ ਆ, ਉਹ ਓਵਰਡੋਜ਼ ਨਾਲ ਮਰ ਗਏ ਆ।
ਪਰ ਸਰਕਾਰ ਤੇ ਕਹਿ ਰਹੀ ਹੈ ਨਸ਼ਾ ਮੁ- ਮਿਲਦਾ ਹੀ ਨਹੀਂ ਪੰਜਾਬ 'ਚ, ਬੰਦ ਕਰਤਾ ਹੈ।
ਸਰਕਾਰ ਦਾਅਵੇ ਤੇ ਕਰੀ ਜਾ ਰਹੀ ਆ, ਪਰ ਅਜੇ ਤੱਕ ਵੀ ਨਸ਼ਾ ਜਿਹੜਾ ਵਾ ਬਿਲਕੁਲ ਬੰਦ ਨਹੀਂ ਹੋਇਆ। ਨਸ਼ਾ ਜਦੋਂ ਦੀ ਇਹ ਸਰਕਾਰ ਬਣੀ ਆ, ਨਸ਼ਾ ਪਹਿਲਾਂ ਨਾਲੋਂ ਵੱਧ ਵਿਕ ਰਿਹਾ, ਗੁੰਡਾਗਰਦੀ ਪਹਿਲਾਂ ਨਾਲੋਂ ਵੱਧ ਹੋ ਰਹੀ ਆ, ਮਰਨ ਵਾਲਿਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਆ। ਅਸੀਂ ਇਹਦੇ ਸਬੰਧ ਵਿੱਚ ਐਸਐਸਪੀ ਸਾਹਿਬ ਤਰਨਤਾਰਨ ਵਾਲਿਆਂ ਨਾਲ ਗੱਲ ਵੀ ਕੀਤੀ ਸੀ। ਅਸੀਂ ਉਹਨਾਂ ਨੂੰ ਕਿਹਾ ਸੀ ਕਿ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੱਡੀ ਪੱਧਰ ਤੇ ਨਸ਼ਾ ਜਿਹੜਾ ਵਿਕ ਰਿਹਾ ਵਾ। ਉਹਨਾਂ ਨੇ ਅਹ, ਥਾਣਿਆਂ ਨੂੰ ਫੋਨ ਕਰਨ ਦਾ ਵੀ ਦਾਅਵਾ ਕੀਤਾ ਸੀ ਵੀ ਥਾਣਿਆਂ ਵਾਲਿਆਂ ਤੇ ਨੂੰ ਅਸੀਂ ਕਹਿ ਦਿੰਨੇ ਆ। ਉਹਨਾਂ ਉਹ ਆਪਣੇ ਤੌਰ ਤੇ ਕੋਸ਼ਿਸ਼ ਕਰ ਕਰ ਰਹੀ ਪੁਲਿਸ, ਪਰ ਜਿਹੜੇ ਥਾਣਿਆਂ ਦੇ ਵਿੱਚ ਆ ਉਹ ਨ- ਅਜੇ ਤੱਕ ਜਿਹੜੀ ਆ ਉਹ ਨਸ਼ਾ ਬੰਦ ਨਹੀਂ ਕੀਤਾ ਜਾ ਰਿਹਾ। ਲਗਾਤਾਰ ਸ਼ਰੇਆਮ ਨਸ਼ਾ ਵਿਕ ਰਿਹਾ ਤੇ ਜਿਹੜੀ ਪੁਲਿਸ ਆ ਉਹਦੇ ਵੱਲ ਧਿਆਨ ਨਹੀਂ ਦੇ ਰਹੀ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਰਕਾਰ ਜਿਹੜੀ ਨਸ਼ੇ ਨੂੰ ਫੌਰੀ ਤੌਰ ਤੇ ਬੰਦ ਕਰੇ, ਕਿਉਂਕਿ ਜਿਸ ਤਰ੍ਹਾਂ ਇਹ ਏਡੀ ਵੱਡੀ ਘਟਨਾ ਇਸ ਪਰਿਵਾਰ ਨਾਲ ਵਾਪਰੀ ਆ, ਉਹ ਕਿਸੇ ਹੋਰ ਨਾਲ ਨਾ ਨਾ ਵਾਪਰੇ।
ਕੀ ਜਿਹੜਾ ਨਸ਼ਾ ਵਾ, ਪਤਾ ਲੱਗਾ ਕਿ ਪਿੰਡੋਂ ਮਿਲ ਜਾਂਦਾ ਕਿ ਜਾਂ ਲਾਗੋਂ ਕਿਤੋਂ ਲੈ ਕੇ ਆਉਂਦੇ?
ਇਹਦੇ ਬਾਰੇ ਨਹੀਂ ਜੀ ਪਤਾ। ਪਿੰਡਾਂ ਨ- ਨਸ਼ਾ ਤੇ ਸਾਰੇ ਪਿੰਡਾਂ 'ਚ ਹੀ ਵਿਕ ਰਿਹਾ, ਕਿਸੇ ਇੱਕ ਪਿੰਡ ਦੀ ਗੱਲ ਨਹੀਂ ਕੀਤੀ ਜਾ ਸਕਦੀ। ਮੇਰਾ ਆਪਣਾ ਪਿੰਡ ਸਰਹਾਲੀ ਕਲਾਂ, ਸਾਡੇ ਆਪਣੇ ਪਿੰਡ 'ਚ ਵੀ ਬਹੁਤ ਵੱਡੀ ਪੱਧਰ ਤੇ ਨਸ਼ਾ ਵਿਕ ਰਿਹਾ। ਹੋਰ ਕੋਟ ਧਰਮਚੰਦ ਕਲਾਂ, ਹੋਰ ਕਿੰਨੇ ਪਿੰਡ ਆ ਜਿਨ੍ਹਾਂ ਦੀ ਮੈਂ ਕਿੰਨਿਆਂ ਦੀ ਗਿਣਤੀ ਕਰਾਂ, ਭਾਵੇਂ ਜਿਹੜਾ ਮਰਜ਼ੀ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਸੁ- ਸੁਣ ਲਓ, ਕੋਈ ਵੀ ਐਸਾ ਪਿੰਡ ਨਹੀਂ ਬਚਿਆ ਜਿੱਥੇ ਨਸ਼ਾ ਨਹੀਂ ਵਿਕ ਰਿਹਾ।
ਪਰ ਆਖਰ ਨੂੰ ਪੁਲਿਸ ਦਾ ਕਹਿਣਾ ਹੁੰਦਾ ਵਾ ਕਿ ਸਾਨੂੰ ਨਸ਼ੇ ਜਿਹੜੇ ਵੇਚਦੇ ਉਹਨਾਂ ਦੇ ਘਰ ਲੈ ਕੇ ਜਾਓ ਜਾਂ ਉਹਨਾਂ ਦਾ ਨਾਂ ਦੱਸੋ।
ਸਾਨੂੰ ਨਾਂ ਦੱਸਣ ਦੀ ਲੋੜ ਨਹੀਂ, ਜਿ- ਜਿਹੜੇ ਪੁਲਿਸ ਦੇ ਅਧਿਕਾਰੀ ਆ ਉਹ ਆਪਣੇ ਥਾਣਿਆਂ ਤੋਂ ਹੀ ਪਤਾ ਕਰ ਲੈਣ, ਕਿਉਂਕਿ ਉਹਨਾਂ ਦੇ ਥਾਣੇ ਵਾਲਿਆਂ ਨੂੰ ਬਿਲਕੁਲ ਸਾਰਾ ਕੁਝ ਉਹਨਾਂ ਨੂੰ ਪਤਾ ਕਿ ਨਸ਼ਾ ਕੌਣ ਵੇਚ ਰਿਹਾ, ਕੌਣ ਨਹੀਂ ਵੇਚ ਰਿਹਾ।
ਮਿਹਰਬਾਨੀ।
ਇਹਨਾਂ ਦੇ ਘਰ ਦੇ ਇਹਨਾਂ ਨੇ ਛੱਡਿਆ ਹੋਇਆ ਸੀਗਾ ਤੇ ਇਹ ਗੋਲੀ ਦੇ ਉੱਪਰ ਸੀਗੇ।
ਤੇ ਜਿਹੜੀ ਗੋਲੀ ਦੇ ਨਾਲ ਜਿਹੜਾ ਸੀਗਾ ਵੀ ਇਹ ਉਸ ਚੀਜ਼ ਨੂੰ ਸਹਿਣ ਨਹੀਂ ਕਰ ਪਾਇਆ ਵੀ ਅਸੀਂ ਇਹਨੂੰ ਨਸ਼ਾ ਇਹਨਾਂ ਨੂੰ ਮਿਲ ਨਹੀਂ ਸੀ ਰਿਹਾ, ਤੇ ਗੋਲੀ ਨੂੰ ਇਹ ਜਿਹੜਾ ਸੀਗਾ ਡਬਲ ਕਰਕੇ ਇਹਨਾਂ ਨੇ ਯੂਜ਼ ਕੀਤੀ ਹੈਗੀ ਹੈ ਤੇ ਉਹਦੇ ਕਰਕੇ ਦੀ ਡੈਥ ਹੋਈ ਹੈਗੀ ਹੈ।
ਸਰ, ਉਹਨਾਂ ਦੀ ਚਾਚੀ ਆ, ਕੋਈ ਰਿਸ਼ਤੇਦਾਰ ਉਹਨਾਂ ਦਾ, ਉਹਨਾਂ ਦਾ ਕਹਿਣਾ ਹੈ ਕਿ ਲਾਗੇ ਪਿੰਡ ਤੋੜਾ ਤੇ ਉਹਦੇ ਉੱਤੋਂ ਇੱਕ ਨੌਜਵਾਨ ਤੇ ਇੱਕ ਆਂਟੀ ਸਕੂਟਰੀ ਦੇ ਉੱਪਰ ਜਿਹੜਾ ਨਸ਼ਾ ਲੈ ਕੇ ਆਉਂਦੇ ਤੇ ਇਹਨਾਂ ਦੇ ਘਰ ਜਿਹੜਾ ਦੇ ਕੇ ਜਾਂਦੇ ਆ।
ਪਿੱਛੇ ਕੰਟੀਨਿਊ ਸਾਡੀ ਜਿਹੜੀ ਰੇਡਾਂ ਸੀਗੀਆਂ ਉਹ ਤੁੜਪੇੜ ਦੇ ਵਿੱਚ ਵੀ ਹੋਈਆਂ, ਅਸੀਂ ਪਰਚੇ ਵੀ ਦਿੱਤੇ ਹੈਗੇ ਉਹਨਾਂ ਦੇ ਉੱਪਰ। ਤਾਂ ਇਹ ਜਿਹੜਾ ਨਵਾਂ ਕੋਈ ਕਹਿ ਰਿਹਾ ਕਿ ਵੀ ਉਹ ਉਹਨਾਂ ਤੇ ਆਂਟੀ ਤੋਂ ਅਸੀਂ ਕਲੀਅਰ ਕਰ ਲੈਂਦੇ ਵੀ ਕਿਹੜੇ ਬੰਦੇ ਹੈਗੇ ਆ, ਕੋਈ ਮੋਬਾਈਲ ਨੰਬਰ ਹੈਗਾ, ਕੋਈ ਇਹੋ ਜਿਹੀ ਚੀਜ਼ ਹੋਏਗੀ ਤੇ ਅੱਜ ਹੀ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ ਜੀ।
Thank you.
Thank you.